ਬਹੁਤੇ ਪੰਚਨ ਲੱਗਣੀ ਆ ਤੁਸੀਂ ਰਸਤੇ 'ਚ ਮੈਨੂੰ ਕਿ ਕਿ ਮੇਰੇ ਭਰਾ ਖੜੇ ਹੋ ਗਏ ਨੇ ਸੋ ਮੈਂ ਇਹੋ ਹੀ ਤੁਹਾਨੂੰ ਦੱਸਣਾ ਚਾਹੁੰਦੀ ਆ ਕਿ ਕਾਂਗਰਸ ਦੇਰਾ ਬਾਬਾ ਨਾਨਕ ਮੌਜੂਦਾ ਸਰਕਾਰ ਨੇ ਜੋ ਇਹਨਾਂ ਦੇ ਨਾਲ ਕੀਤਾ ਉਹਨਾਂ ਸਵਾਲਾਂ ਦਾ ਜਵਾਬ ਦੇਣ ਦੇ ਲਈ ਅੱਜ ਵੀ ਸਾਡੇ ਨਾਲ ਖੜੀ ਹੈ ਕਾਂਗਰਸ ਪਾਰਟੀ ਦੇ ਨਾਲ ਖੜੀ ਹੈ ਔਰ ਇਹਦਾ ਜਵਾਬ ਦਾ ਇਹਦਾ ਜੋ ਜਵਾਬ ਹੈ ਉਹਨਾਂ ਨੇ ਬੜੀ ਮਸ਼ੀਨ ਦਾ ਬਟਨ ਦਬਾ ਕੇ ਪੰਜੇ ਦਫਾ ਫੇਰ ਦੇਣਾ ਜੀ ਕਿੰਨਾ ਟਫ ਹੈ ਜੀ ਐਸਵਾਰ ਤੁਸੀਂ ਦੇਖ ਰਹੇ ਹੋ ਕਿਉਂਕਿ ਜਿਮਨੀ ਚ ਉਹਨਾਂ ਨੇ ਸਰਕਾਰ ਦਾ ਪ੍ਰਭਾਵ ਹੁੰਦਾ ਨਹੀਂ ਮੈਂ ਤਾਂ ਬੜੀ ਇਜ਼ੀ ਨਜ਼ਰ ਆ ਰਹੀ ਹੈ ਜੀ ਪਹਿਲੀ ਇਲੈਕਸ਼ਨ ਹੈ ਜੋ ਐਸਵਾਰ ਮੈਨੂੰ ਇੰਨਾ ਚੰਗਾ ਮਾਹੌਲ ਮਿਲਿਆ ਹੈਗਾ ਪਰ ਨਾਲ ਦੀ ਨਾਲ ਦੁੱਖ ਵੀ ਹੈਗਾ ਕਿ ਸਾਡੇ ਕਿਸਾਨਾਂ ਦੇ ਨਾਲ ਸਾਡੇ ਝੋਨੇ ਦੇ ਨਾਲ ਜੋ ਇਹਨਾਂ ਨੇ ਦੁਰਗਤੀ ਕੀਤੀ ਹੈ ਔਰ ਸਾਡੀ ਮਹਿਲਾਵਾਂ ਦੇ ਨਾਲ ਜਿਹੜੇ ਵਾਅਦੇ ਕਰਕੇ ਮੁਕਰੇ ਨੇ ਔਰ ਉਹਨਾਂ ਦਾ ਜਵਾਬ ਲੈਣ ਦੇ ਲਈ ਮੈਂ ਇਹ ਮਹਿਲਾਵਾਂ ਮੈਨੂੰ ਇਹ ਸਰ ਤੱਕ ਪਹੁੰਚਾਉਣਗੇ ਉੱਥੇ ਵਿਧਾਨ ਸਭਾ ਦੇ ਵਿੱਚ ਕਿ ਮੈਂ ਅੱਗੇ ਹੋ ਕੇ ਖੜੀ ਹੋ ਕੇ ਧਰਨੇ ਲਾਉਣ ਲਈ ਤਿਆਰ ਹਾਂ ਮੇਰਾ ਪਠਾਨਾ ਚ ਜੋ ਹੋਇਆ ਸਵੇਰੇ ਉਹਦੇ ਕੀ ਹੋਊਗਾ ਅਰੰਦਵ ਸਾਹਿਬ ਗਏ ਫੇ ਨਹੀਂ ਜੋ ਉਧਰ ਉਹਦਾ ਮਸਲਾ ਹੱਲ ਕਰਨਗੇ ਖਾਲੀ ਮੋੜਨ ਵਾਲੇ ਨਹੀਂ ਹੈਗੇ ਜੀ ਅਗਰ ਅਗਰ ਇਨ ਫਿਊਚਰ ਵੀ ਅੱਧਾ ਦੀ ਕੋਈ ਦਿੱਕਤ ਆਣੀ ਨਹੀਂ ਦੇਖੋ ਜੀ ਲਾਸਟ ਟਾਈਮ ਤੁਸੀਂ ਦੇਖਿਆ ਹੋਣਾ ਜਦ ਡੀਸੀ ਦਫਤਰ ਦੇ ਵਿੱਚ ਜੋ ਹੋਇਆ ਉਹ ਕੁਝ ਲੋਕ ਇਹੋ ਜਿਹੇ ਹੋਣਗੇ ਸ਼ਰਾਤੀ ਅਨਸਬ ਜਿਹੜੇ ਕਹਿੰਦੇ ਗਲਤ ਹੋਇਆ ਜੀ ਇੱਕ ਲੀਡਰ ਨੂੰ ਇਹ ਕਰਨਾ ਨਹੀਂ ਚਾਹੀਦਾ ਸਰਕਾਰ ਦੇ ਅਗੇਂਸ ਪਰ ਜੋ ਪ੍ਰੋਟੋਕੋਲ ਦੇ ਅਕੋਰਡਿੰਗਲੀ ਜੋ ਰੰਧਾਵਾਬ ਨੇ ਕੀਤਾ ਉਹ ਬਿਲਕੁਲ ਸਹੀ ਕੀਤਾ। ਇਹ ਸਭ ਤੋਂ ਕਿ ਮਾਹੌਲ ਠੀਕ ਚੱਲ ਰਿਹਾ ਸਰਕਾਰ ਦਾਅਵੇ ਕਰ ਰਹੀ ਹੈ ਕਿ ਮਾਹੌਲ ਠੀਕ ਹੈ। ਨਹੀਂ ਮਾਹੌਲ ਠੀਕ ਹੁੰਦਾ ਤਾਂ ਇੰਨਾ ਜਨਸਹਿ ਲਾਬ ਉੱਭੜ ਕੇ ਆਉਣਾ ਹੀ ਨਹੀਂ ਸੀ ਉਹ ਮੜ ਕੇ ਆਉਣਾ ਹੀ ਨਹੀਂ ਸੀ ਸਾਹਮਣੇ ਸਾਡਾ ਸਾਥ ਨਹੀਂ ਸੀ ਦੇਣਾ। ਹਾਂਜੀ ਇਲੈਕਸ਼ਨ ਦਾ ਮਾਹੌਲ ਠੀਕ ਹੈ ਜੀ ਕੋਈ ਐਸੀ ਡਰ ਵਾਲੀ ਗੱਲ ਨਹੀਂ ਹੈਗੀ। ਬਾਕੀ ਠੀਕ ਹੈ ਇਕਾ ਦੁੱਕਾ ਜਗਾ ਤੇ ਉਹ ਜਾ ਕੇ ਪਰਿਵਾਰ ਕੋਸ਼ਿਸ਼ ਇਹੋ ਜੀ ਕਰਦੇ ਧਮਕੀਆਂ ਦੇਣ ਦੀ ਪਰ ਜੇ ਜਦੋਂ ਆਪਾਂ ਇਦਾਂ ਕਰ ਲਈਏ ਨਾ ਵੀ ਹਰ ਘਰ ਵਿੱਚ ਜੇ ਅਸੀਂ ਧਮਕੀ ਦੇਣਾ ਸ਼ੁਰੂ ਕਰ ਦਈਏ ਤੇ ਲੋਕਾਂ ਦਾ ਡਰ ਵੈਸੇ ਖਤਮ ਹੋ ਜਾਂਦਾ ਹੈ। ਬੈਕਐਂਡ ਤੇ ਇਲੈਕਸ਼ਨ ਹਮੇਸ਼ਾ ਦੇਖੀ ਜੀ ਫਰੰਟਐਂਡ ਤੇ ਕੰਡੀ ਐਲੀਗੇਸ਼ਨ ਆਪਾਂ ਕਰਕੇ ਆਈਏ। ਨਹੀਂ ਮੈਨੂੰ ਕੋਈ ਫਰਕ ਨਹੀਂ ਮਹਿਸੂਸ ਹੁੰਦਾ ਜੀ ਕਿਉਂਕਿ ਘਰ ਬੈਠ ਕੇ ਪਿੱਛੇ ਜਦ ਕੋਈ ਵੀ ਕੈਂਡੀਡੇਟ ਹੈ ਜਾਂ ਆਪਾਂ ਇੱਕ ਸ਼ਿਕਾਰੀ ਲੈ ਲਈਏ ਜਦ ਪਿੱਛੇ ਉੱਥੇ ਬੈਠ ਕੇ ਉਹ ਮੁਕਾਬਲਾ ਦੇਖ ਰਿਹਾ ਹੁੰਦਾ ਤਾਂ ਉੱਥੋਂ ਪੋਜ਼ਿਟਿਵ ਨੈਗੇਟਿਵ ਵੀ ਕੱਢ ਲੈਂਦਾ ਜੀ ਜਿਹੜੀਆਂ ਆਪਣੀਆਂ ਕਮੀਆਂ ਸੀ ਉਹਨਾਂ ਨੂੰ ਖਾਸ ਤੌਰ ਤੇ ਮੇਰਾ ਆਪਣਾ ਸੁਭਾਅ ਵੀ ਹੈ ਕਿ ਮੈਂ ਆਪਣੀ ਮੇਰੀ ਵਾਹ ਵਾਹੀ ਕੋਈ ਕਰੇ ਤਾਂ ਮੈਨੂੰ ਉਹ ਚੰਗੀ ਨਹੀਂ ਲੱਗਦੀ ਜਿਹੜਾ ਮੇਰੀ ਕਮੀ ਦੱਸੇ ਤਾਂ ਮੈਂ ਉਸ ਇਨਸਾਨ ਤੇ ਜ਼ਿਆਦਾ ਖੁਸ਼ ਰਹਿੰਦੀ ਹਾਂ ਤਾਂ ਕਿ ਦੁਬਾਰਾ ਉਹਨਾਂ ਨੂੰ ਕਵਰ ਕਰੀ ਜਾਏ ਨਹੀਂ ਸਾਈਡ ਬਾਈ ਸਾਈਡ ਹੁਣ ਵੀ ਸਾਰਾ ਕੁਝ ਹੀ ਸੰਭਾਲਦਾ ਜੀ ਘਰ ਵੀ ਦੇਖਣਾ ਮੇਰੀਆਂ ਬੇਟੀਆਂ ਮੈਰਿਡ ਨੇ ਬੇਟਾ ਮੇਰਾ ਜਵਾਨ ਹੈ ਜੀ ਉਹ ਵੀ ਮੇਰਾ ਸਾਥ ਦੇ ਰਿਹਾ ਤੇ ਰੰਧਾਵਾ ਸਾਹਿਬ ਦੇ ਬਾਹਾਂ ਬਣ ਕੇ ਅਸੀਂ ਖੜੇ ਹੋਏ ਆਂ ਜੀ ਅਸੀਂ ਕੋਈ ਅਲੱਗ ਤੋਂ ਇੱਕ ਪੋਲਿਟਿਕਲ ਖੜਾ ਨਹੀਂ ਕਰ ਰਹੇ ਹੈਗੇ ਸਿਸਟਮ ਤੇ ਰੰਧਾਵਾ ਸਾਹਿਬ ਦੇ ਕਦਮਾਂ 'ਚ ਕਦਮ ਮਿਲਾ ਕੇ ਚੱਲ ਰਹੇ ਆਂ ਜੀ ਉਹਨਾਂ ਨੂੰ ਕਾਬਜ ਕਰਨ ਸਾਰੇ ਇਲੈਕਸ਼ਨ ਕਿਉਂਕਿ ਅਕਸਰ ਜਮਨੀ ਚੋਣ ਪਹਿਲੀ ਵਾਰ ਲੜ ਰਹੇ ਆ ਜੀ ਉਹਦੇ ਕੀ ਕਹੋਗੇ ਨਹੀਂ ਕੋਈ ਮੁਸ਼ਕਿਲ ਨਹੀਂ ਲੱਗ ਰਿਹਾ ਜੀ ਤੁਹਾਨੂੰ ਲੱਗ ਰਿਹਾ ਮੇਰੇ ਚਿਹਰੇ ਤੋਂ ਕੋਈ ਇਹੋ ਜਿਹੀ ਕੋਈ ਤੁਹਾਨੂੰ ਨਜ਼ਰ ਆ ਰਹੀ ਹੈ ਕੋਈ ਬਿਲਕੁਲ ਠੀਕ ਹੈ ਜੀ ਥੈਂਕ ਯੂ ਵੋਟਰਸ ਨੂੰ ਇਹੋ ਹੀ ਅਪੀਲ ਹੈ ਜੀ ਤਕੜੇ ਹੋ ਕੇ ਇਲੈਕਸ਼ਨ ਲੜਨ ਵੋਟਾਂ ਪਾਉਣ ਰੰਦਾਵਾ ਸਾਹਿਬ ਹਰ ਪਿੰਡ ਵਿੱਚ ਜਾ ਰਹੇ ਨੇ ਅਸੀਂ ਚਾਰ ਪੰਜ ਟੀਮਾਂ ਬਣਾਈਆਂ ਹੋਈਆਂ ਨੇ ਅਸੀਂ ਖੁਦ ਵੀ ਮੈਂ ਲੇਡੀਜ਼ ਦੇ ਨਾਲ ਦੋ ਤਿੰਨ ਗੱਡੀਆਂ ਲੈ ਕੇ ਮੈਂ ਵੀ ਪਹੁੰਚ ਰਹੀਆਂ ਜੀ ਤੇ ਮੇਰੇ ਨਾਲ ਬੜੀਆਂ ਸਟਰੋਂਗ ਲੇਡੀਜ਼ ਐ ਸੋ ਅਸੀਂ ਵੀ ਆਦਮੀਆਂ ਨਾਲ ਘੱਟ ਨਹੀਂ ਹੈਗੀਆਂ ਜੀ ਤੇ ਬਿਲਕੁਲ ਜੋ ਵੀ ਜਿੱਥੇ ਕੋਈ ਗਲਤ ਹੁੰਦਾ ਹੋਵੇਗਾ ਅਸੀਂ ਆਵਾਜ਼ ਉਠਾਵਾਂਗੇ ਔਰ ਉਹਦਾ ਹੱਲ ਵੀ ਕਰਾਂਗੇ ਥੈਂਕ ਯੂ